ਵੀਰੇ ਪਾਣੀ ਤੋਂ ਪਾਣੀ ਪਾਤਾ ਆਪਾਂ ਤੇ ਛੱਤ ਦੀ ਪੂਰੀ ਸਫਾਈ ਕਰਤੀ, ਤੁਸੀਂ ਦੇਖ ਸਕਦੇ ਹੋ ਛੱਤ ਵੀ ਓਕੇ ਆ। ਇੱਧਰ ਬਣਾਏ ਸੀ ਦਾਣੇ ਵਾਸਤੇ ਜਾਂ ਡੱਕਿਆਂ ਚੁੱਗਣ ਵਾਸਤੇ ਵੀਰੇ, ਡੱਕੇ ਡੁੱਕੇ ਰੱਖੇ ਆ। ਤੇ ਆਪਾਂ ਛੋਟੀ ਕੈਰੀ ਬਣਾਈ ਸੀ ਵੀਰੇ ਆਪਣੇ, ਚਲੋ ਫਲਾਵਰ ਲਾਵਾਂਗੇ ਇਹਦੇ ਤੇ ਲਿਆਵਾਂਗੇ। ਤੇ ਹੁਣ ਖੋਲਦੇ ਆ ਕਬੂਤਰ, ਕਰਾਉਣੇ ਤੁਹਾਨੂੰ ਵਿਊ ਚੈੱਕ। ਆਜੋ। ਇਹਨਾਂ ਨੂੰ ਪਾਉਣੇ ਆ ਦਾਣਾ, ਪਾਉਣੇ ਆ ਹੁਣ ਆਪਾਂ ਜਿਹੜਾ ਆਪਾਂ ਮਿਕਸ ਕੀਤਾ ਪਿਆ ਦੋ ਤਿੰਨ ਚੀਜ਼ਾਂ ਹਨਾ। ਆ ਦੇਖੋ, ਉਹ ਪਾਉਣੇ ਆ ਦੇਖੋ। ਅੱਜ ਲੇਟ ਪਾਏ ਦਾਣੇ, ਭੁੱਖੇ ਦੇਖੋ ਸਾਰੇ ਜਾਨਵਰ। ਚੈੱਕ ਕਰੋ ਵੀਰੇ, ਪੂਰਾ ਕੈਮਰਾ ਲਾਗੇ ਕਰਤਾ ਇਹਨਾਂ ਦੇ। ਇਹਨੇ ਭੁੱਖੇ ਆ ਤਾਂ ਵੀ ਖਾਈ ਜਾਂਦੇ, ਡਰਦੇ ਨਹੀਂ ਪਏ। ਆਹ ਦੇਖੋ ਬਈ, ਲੱਗੇ ਪਏ ਵਿੱਚ ਦਾਣਾ ਖਾਣ, ਸਾਰੇ ਬਾਹਰ ਰੱਖਿਆ ਵਿੱਚ ਥੋੜਾ ਦਾਣਾ। ਤੇ ਆਪਾਂ ਤੁਹਾਨੂੰ ਦੱਸਿਆ ਸੀ ਕਿ ਆਪਣਾ ਜਿਹੜਾ ਇਹਨਾਂ ਨਾਲ ਦਾ ਕਾਲਾ ਬੱਚਾ ਸੀ ਵੀਰੇ ਲੱਕਿਆ, ਉਹ ਬਿੱਲੀ ਲੈ ਗਈ ਸੀ ਹਨਾ। ਚਲੋ ਉਹ ਤਾਂ ਮਰ ਗਿਆ, ਬਾਕੀ ਆਪਾਂ ਇਹਨਾਂ ਦੇ ਫੇਰ ਬੱਚੇ ਲਵਾਂਗੇ। ਤੇ ਆ ਬੱਚੇ ਆਪਾਂ ਇਹਨਾਂ ਦੇ ਗਿਫਟ ਹੀ ਦੇ ਦੇਣੇ ਕਰਨੇ ਆ, ਜਿਹੜੇ ਭਰਾ ਆਪਾਂ ਨੂੰ ਵਧੀਆ ਸਪੋਰਟ ਕਰਨਗੇ ਉਹਨਾਂ ਨੂੰ ਵੀ। ਪਹਿਲਾਂ ਵੀ ਕਿਹਾ ਸੀ, ਹੁਣ ਇੱਕ ਰਹਿ ਗਿਆ ਬੱਚਾ। ਆਹ ਦੇਖੋ ਦਾਣਾ ਖਾਈ ਜਾਂਦਾ, ਖਾ ਲੈਂਦਾ। ਫੜ ਕੇ ਤੁਹਾਨੂੰ ਕਰਾਉਣਾ ਸ਼ੌਂਕ ਲੱਕੇ ਬੱਚੇ ਦਾ। ਆਹ ਕਰੋ ਸ਼ੌਂਕ ਵੀਰੇ ਲੱਕੇ ਪੱਠੇ ਦਾ। ਇਹ ਵੀ ਬਈ ਕਬੂਤਰ ਚੰਗੇ ਹੁੰਦੇ ਆ, ਰੱਖਣੇ ਚਾਹੀਦੇ ਆ। ਆਹ ਦੇਖੋ, ਬਹੁਤ ਸੋਹਣਾ ਵੀਰੇ, ਮੋਜ ਬਹੁਤ ਆ ਪੈਰਾਂ ਤੇ। ਆ ਦੇਖੋ, ਦਿਖਦੀ ਨਹੀਂ ਪੈਰ। ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਤੇ ਅੱਜ ਦਾ ਵਲੋਗ ਕਰਦੇ ਇੱਥੇ ਹੀ ਖਤਮ ਬਈ। ਓਕੇ ਵੀਰੇ।